ਦੀ ਪਵਿੱਤਰ ਬਾਣੀ ਮੁੱਖ ਵਾਕ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਉਪਦੇਸ਼ ਦਿੱਤਾ ਕਿ ਤੀਰਥ ਨਾਵਣ ਜਾਉ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਹੈ। ਗੁਰਬਾਣੀ ਦੇ ਵਿੱਚ ਗੁਣ ਗਾਏ ਗਏ ਨੇ, ਪਰਮਾਤਮਾ ਦੀ ਸਿਫਤ ਕੀਤੀ ਹੈ, ਉਹਦੇ ਗੁਣਾਂ ਨੂੰ ਗਾਵਾਂਗੇ। ਗੁਣ ਗਾਵਤ ਤੇਰੀ ਉਤਰਸ ਮੈਲ। ਵਿਚਾਰਾਂਗੇ ਤੇ ਹੋਰ ਜੰਮੀ ਹੋਈ ਮੈਲ ਲੱਥ ਜਾਵੇਗੀ। ਜਿਵੇਂ ਅਸੀਂ ਕੱਪੜਾ ਧੋਂਦੇ ਹਾਂ ਤੇ ਪਹਿਲੀ ਵਾਰਾਂ ਸਾਬਣ ਲਾਇਆ ਸਾਫ਼ ਹੋ ਜਾਂਦੇ, ਜਦੋਂ ਕਿਤੇ ਥਿੰਦਾ ਲੱਗਾ ਹੋਵੇ ਜਾਂ ਕਾਲਖ ਲੱਗੀ ਹੋਏ ਤਾਂ ਉਹਨੂੰ ਵਾਰ-ਵਾਰ ਵਾਰ-ਵਾਰ ਸਾਬਣ ਲਾ ਕੇ ਰਗੜਨਾ ਪੈਂਦਾ ਤੇ ਫਿਰ ਮੈਲ ਲੱਥਦੀ ਆ। ਇਸੇ ਤਰ੍ਹਾਂ ਅਸੀਂ ਗੁਰਬਾਣੀ ਨੂੰ ਵਿਚਾਰਨਾ ਹੈ। ਗੁਰਬਾਣੀ ਦੇ ਵਿੱਚ ਜਦੋਂ ਅਸੀਂ ਗੁਰਬਾਣੀ ਨੂੰ ਆਪ ਪੜ੍ਹਾਂਗੇ, ਸੁਣਾਂਗੇ, ਸਾਨੂੰ ਸਮਝ ਆਏਗੀ ਕਿ ਮਨ ਮਾਂਜੇ ਸੱਚ ਸੋਈ। ਸਤਿਗੁਰੂ ਜੀ ਕਹਿੰਦੇ ਨੇ ਮਾਂਜਣਾ ਹੈ ਆਪਣੇ ਮਨ ਨੂੰ, ਧੋਣਾ ਹੈ। ਤੇ ਸੂਚੇ ਇਹ ਨਾ ਆਖੀਏ ਬਹਿਣ ਜੇ ਪਿੰਡਾ ਧੋਏ। ਸਤਿਗੁਰੂ ਜੀ ਨਹਾਉਣ ਦਾ ਵਿਰੋਧ ਨਹੀਂ ਕਰ ਰਹੇ। ਸਤਿਗੁਰੂ ਜੀ ਸਫਾਈ ਸਰੀਰ ਦੀ, ਕੱਪੜਿਆਂ ਦੀ, ਘਰ ਦੀ, ਵਾਤਾਵਰਨ ਦੀ ਵੱਲ ਪੂਰਾ ਧਿਆਨ ਦਿੰਦੇ ਰਹੇ। ਪਰ ਉਹ ਕਹਿੰਦੇ ਨੇ ਕਿ ਜੇ ਮਨ ਦੇ ਵਿੱਚ ਵਹਿਮ ਆ, ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਨੇ ਵੀ ਇਹਨੂੰ ਹੱਥ ਲਾਇਆ ਹੱਥ ਜੂਠਾ ਹੋ ਜਾਂਦਾ, ਤੇ ਕਹੋ ਕਬੀਰ ਤੇਈ ਨਰ ਸੂਚੇ ਸਾਚੀ ਪਰੀ ਵਿਚਾਰਾ। ਸਤਿਗੁਰੂ ਜੀ ਕਹਿੰਦੇ ਨੇ ਬਹਿਣ ਜੇ ਪਿੰਡਾ ਧੋਏ ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਕ੍ਰੋਧ ਨਿਵਾਰੇ ਸੋ ਜਨ ਸੂਚਾ। ਤੇ ਇਸ ਕਰਕੇ ਸਾਨੂੰ ਕਾਫੀ ਗਿਆਨ ਮਿਲ ਜਾਂਦਾ ਹੈ ਜਦੋਂ ਅਸੀਂ ਗੁਰਬਾਣੀ ਦੇ ਨਾਲ ਜੁੜਦੇ ਹਾਂ, ਪੜ੍ਹਦੇ ਤੇ ਸੁਣਦੇ ਹਾਂ। ਜੋ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਟੱਟੇ ਹੋਏ ਨੇ ਤੇ ਜੰਗ ਸ਼ੁਰੂ ਹੋ ਗਿਆ। ਬਾਕੀ ਸਿੰਘ ਵਾਰੋ ਵਾਰੀ ਜਾ ਕੇ ਜੋ ਆਪਣਾ ਫਰਜ਼ ਨਿਭਾ ਕੇ ਸ਼ਹੀਦ ਹੋ ਰਹੇ ਨੇ। ਫਿਰ ਜਥੇ ਦੀ ਵਾਰੀ ਆ ਜਾਂਦੀ ਹੈ ਅਜੀਤ ਸਿੰਘ ਦੀ। ਸਾਹਿਬਜ਼ਾਦੇ ਜੀ ਜਾ ਨੇ ਭਾਗੜ ਮਚਾ ਦੀ।
ਤੇ ਢਾਈ ਫੁੱਟ ਹੁੰਦੇ ਨੇ ਕਹਿੰਦੇ ਨੇ ਜੰਗ ਦੇ, ਜਾਂਦਿਆਂ ਹੀ ਹੱਲਾ ਬੋਲ ਕੇ ਤੇ ਭਾਗੜ ਮਚਾਤੀ। ਇਹ ਫੌਜ ਭਗਾਤੀ, ਕਭੀ ਉਹ ਫੌਜ ਭਗਾਤੀ। ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਅਸੀਂ ਕਰੀਏ ਕੀ। ਸਤਿਗੁਰ ਨੇ ਵਹੀਂ ਕਿਲੇ ਸੇ ਬੇਟੇ ਕੋ ਨਿਦਾ ਦੀ, ਤੇ ਕਿਲੇ ਤੋਂ ਆਵਾਜ਼ ਦਿੱਤੀ ਸਤਿਗੁਰੂ ਜੀ ਨੇ, ਸਾਬਾਸੇ ਦਿੱਤੀ, ਸਾਬਾਸ ਪਿਸਰ ਖੂਬ ਦਲੇਰੀ ਸੇ ਲੜੇ ਹੋ। ਪਿਸਰ ਦਾ ਭਾਵ ਹੈ ਪੁੱਤਰ। ਹਾਂ, ਤੇ ਕਹਿੰਦੇ ਨੇ ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ, ਤੁਸੀਂ ਸਭ ਤੋਂ ਵੱਡੇ ਪੁੱਤਰ ਹੋ ਗੋਬਿੰਦ ਦੇ, ਤੇ ਇਸ ਕਰਕੇ ਤੁਸੀਂ ਦਲੇਰੀ ਨਾਲ ਲੜ ਰਹੇ ਹੋ। ਤੇ ਜਦੋਂ ਤੀਰ ਮੁੱਕਦੇ ਨੇ, ਫਿਰ ਬਰਛਾ ਬਰਛੇ ਦੀ ਟੁੱਟ ਜਾਂਦਾ ਹੈ, ਵੱਢਿਆ ਜਾਂਦਾ ਹੈ, ਫਿਰ ਉਹ ਕਿਰਪਾਨ ਕੱਢਦੇ ਨੇ, ਤਲਵਾਰ ਕੱਢਦੇ ਨੇ। ਤੇ ਕਈ ਤਰ੍ਹਾਂ ਦੇ ਸ਼ਸਤਰ ਹੁੰਦੇ ਨੇ ਸੂਰਮਿਆਂ ਦੇ ਕੋਲ। ਤੇ ਫਿਰ ਕਿਸੇ ਨੇ, ਕਿਉਂਕਿ ਉੱਥੇ ਇੱਕ ਥੋੜ੍ਹਾ ਸੀ, ਫਿਰ ਵੀ ਦੂਰੋਂ ਹੀ ਕਿਸੇ ਨੇ ਬਰਛੀ ਮਾਰੀ ਪਿੱਛੋਂ ਤੇ ਉਹਨਾਂ ਦੇ ਲੱਗੀ ਤੇ ਉਹ ਜ਼ਮੀਨ 'ਤੇ ਗਿਰ ਪਏ। ਬਰਛੀ ਕਿਸੇ ਬਦਬਖਤ ਨੇ ਪੀਛੇ ਸੇ ਲਗਾਈ, ਤਿਉਰਾ ਕੇ ਗਿਰੇ ਜੀਨ ਸੇ ਸਰਕਾਰ ਜ਼ਮੀਂ ਪਰ, ਬੇਟੇ ਕੋ ਸ਼ਹਾਦਤ ਮਿਲੀ ਦੇਖਾ ਪਿਦਰ ਨੇ। ਤੇ ਤੂਫਾਨ ਬਪਾ ਗਮ ਸੇ ਕੀਆ ਦੀਦੇ ਤਰ ਨੇ। ਕਹਿੰਦੇ ਨੇ ਉਸ ਵੇਲੇ ਭਾਵੇਂ ਆਪ ਮਹਾਨ ਕਲਾਕਾਰ ਜਗ ਮੈਂ ਪਰਵਰਿਓ ਸਨ, ਫਿਰ ਫਿਰ ਵੀ ਸਰੀਰ ਜਾਮੇ ਦੇ ਹੋਣ ਕਰਕੇ ਤੇ ਤੇ ਉਸ ਸਮੇਂ ਅੱਖਾਂ ਦੇ ਵਿੱਚ ਪਾਣੀ ਆ ਗਿਆ। ਇਸ ਵਕਤ ਕਹਾ ਕਹਿਣੇ ਸੇ ਮਾਸੂਮ ਪਿਸਰ ਨੇ, ਰੁਖਸਤ ਹਮੇਂ ਦਿਲਾਓ ਪਿਤਾ ਜਾਏਂਗੇ ਮਰਨੇ। ਤੇ ਇਹ ਗੱਲ ਵੇਖ ਕੇ ਤੇ ਫਿਰ ਜੁਝਾਰ ਸਿੰਘ ਜੀ ਆਣ ਕੇ ਕਹਿਣ ਲੱਗੇ ਵੀ ਸਾਨੂੰ ਆਗਿਆ ਦਿਓ, ਅਸੀਂ ਮੈਦਾਨੇ ਜੰਗ ਦੇ ਵਿੱਚ ਲੜਨ ਵਾਸਤੇ ਜਾਣਾ ਹੈ। ਤੇ ਭਾਈ ਸੇ ਵਿਛੜ ਕਰ ਹਮੇਂ ਜੀਨਾ ਨਹੀਂ ਆਤਾ, ਭਾਈ ਸੇ ਵਿਛੜ ਕਰ ਹਮੇਂ ਜੀਨਾ ਨਹੀਂ ਆਤਾ, ਸੋਨਾ ਨਹੀਂ ਨਹੀਂ ਖਾਣਾ ਨਹੀਂ ਪੀਣਾ ਨਹੀਂ ਆਤਾ, ਪੀਣਾ ਨਹੀਂ ਭਾਤਾ। ਥੀ ਦੂਸਰੇ ਬੇਟੇ ਕੀ ਸੁਣੀ ਬੇਨਤੀ ਜਿਸ ਦਮ, ਸਰ ਕੋ ਦੇਹਨੇ ਪਾਕ ਕੋ ਬੋਸੇ ਦੀਏ ਪੇ ਹਮ।
ਤੇ ਕਹਿੰਦੇ ਨੇ ਗੁਰੂ ਜੀ ਨੇ ਉਹਦੇ ਸਰ ਸਿਰ ਦੇ ਉੱਤੇ ਹੱਥ ਫੇਰ ਕੇ ਮੱਥੇ ਨੂੰ ਚੁੰਮਿਆ। ਮਰਨੇ ਕੇ ਲੀਏ ਕਹਿਣੇ ਲਗੇ ਜਾਈਏ ਜਮ ਜਮ। ਮਰਨੇ ਕੇ ਲੀਏ ਕਹਿਣੇ ਜਾਈਏ ਜਮ ਜਮ, ਰੂਠੋ ਨਾ ਖੁਦਾ ਰਾ ਨਹੀਂ ਰੋਕੇਂਗੇ ਕਭੀ ਹਮ। ਕਹਿੰਦੇ ਨੇ ਅਸੀਂ ਤਾਂ ਮਰਨ ਤੋਂ ਰੋਕਦੇ ਨਹੀਂ ਕਿਸੇ ਨੂੰ, ਆਪਣੇ ਪਿਤਾ ਨੂੰ ਨਹੀਂ ਰੋਕਿਆ, ਤੁਹਾਨੂੰ ਕਿਵੇਂ ਰੋਕਾਂਗੇ? ਕਹਿੰਦੇ ਨੇ ਹਮਨੇ ਹਮਨੇ ਥਾ ਕਹਾ ਬਾਪ ਕੋ ਜਾ ਦੀਜੇ ਧਰਮ ਪਰ। ਜਾਂ ਜਾਂ ਦਾ ਭਾਵ ਹੁਣ ਇਹ ਫਾਰਸੀ ਦੀ ਕਵਿਤਾ ਹੈ ਤੇ ਉਹਦੇ ਵਿੱਚ ਜੱਜੇ ਨੂੰ ਕੰਨਾਂ ਤੋਂ ਉੱਤੇ ਬਿੰਦੀ ਲਾ ਦਿੱਤੀ ਜਾਂਦੀ ਸੰਖੇਪ ਵਿੱਚ ਤੇ ਉਹਦਾ ਅਰਥ ਜਾਨ ਹੁੰਦਾ। ਤੇ ਕਹਿੰਦੇ ਨੇ ਹਮਨੇ ਥਾ ਕਹਾ ਬਾਪ ਕੋ ਜਾਂ ਦੀਜੇ ਧਰਮ ਭਰ, ਤੇ ਲੋ ਕਹਤੇ ਹੈ ਅਬ ਆਪ ਕੋ ਜਾਂ ਦੀਜੇ ਧਰਮ ਪਰ। ਹੁਣ ਤੁਹਾਨੂੰ ਵੀ ਮੈਂ ਕਹਿੰਦਾ ਹਾਂ, ਤੁਸੀਂ ਵੀ ਆਪਣੀ ਜਾਨ ਦਿਓ ਧਰਮ ਦੇ ਵਾਸਤੇ। ਤੁਮਕੋ ਵੀ ਇਸੀ ਰਾਹ ਮੈਂ ਕੁਰਬਾਨ ਕਰੇਂਗੇ, ਸਦ ਸ਼ੁਕਰ ਹੈ ਹਮ ਵੀ ਕਭੀ ਖੰਜਰ ਸੇ ਮਰੇਂਗੇ। ਇਸ਼ਾਰਾ ਦੂਰ ਤੱਕ ਕਰਤਾ, ਕਹਿੰਦੇ ਨੇ ਕਿ ਸ਼ਸਤਰਾਂ ਦੇ ਨਾਲ ਅਸੀਂ ਵੀ ਸ਼ਹੀਦ ਹੋਣਾ ਕਿਸੇ ਸਮੇਂ ਤੇ ਅਸੀਂ ਮੌਤ ਤੋਂ ਨਹੀਂ ਡਰਦੇ। ਹੁਣ ਅੱਗੇ ਕਹਿੰਦੇ ਨੇ ਹਮ ਦੇਤੇ ਹੈ ਖੰਜਰ ਉਸੇ ਸ਼ਮਸ਼ੀਰ ਸਮਝਣਾ। ਛੋਟੀ ਖੰਜਰ ਦਿੱਤੀ ਕਿਉਂਕਿ ਛੋਟੇ ਸਨ, ਤੇ ਕਹਿੰਦੇ ਨੇ ਇਹਨੂੰ ਤਲਵਾਰ ਸਮਝਣਾ ਕਿਤੇ, ਛੋਟੀ ਚੀਜ਼ ਨਹੀਂ ਹੈ ਤੇਰੇ ਵਾਸਤੇ। ਨੇਜੇ ਕੀ ਜਗ੍ਹਾ ਦਾਦਾ ਕਾ ਤੁਮ ਤੀਰ ਸਮਝਣਾ। ਇੱਕ ਤੀਰ ਦਿੱਤਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦਾ, ਤੇ ਕਹਿੰਦੇ ਨੇ ਇਹਨੂੰ ਨੇਜਾ ਸਮਝਣਾ। ਤੇ ਜ਼ਖਮ ਆਏ ਤੋ ਹੋਣਾ ਨਹੀਂ ਦਿਲਗੀਰ ਸਮਝਣਾ, ਤੇ ਜਬ ਤੀਰ ਕਲੇਜੇ ਮੈਂ ਲਗੇ ਸੀ ਨਹੀਂ ਕਰਨਾ। ਸਤਿਗੁਰੂ ਜੀ ਸਮਝਾ ਰਹੇ ਨੇ ਉਫ ਮੂੰਹ ਸੇ ਮੇਰੀ ਜਾਨ ਕਭੀ ਨਹੀਂ ਕਰਨਾ। ਕਿਤੇ ਕਹਿੰਦੇ ਨੇ ਹੇ ਮੇਰੀ ਜਾਨ, ਤੁਸੀਂ ਘਬਰਾਉਣਾ ਨਹੀਂ ਕਦੇ ਵੀ। ਲਓ ਜਾਓ ਸਿਧਾਰੋ ਤੁਮੇ ਅੱਲਾ ਕੋ ਸੌਂਪਾ, ਮਰ ਜਾਓ ਜਾਂ ਮਾਰੋ ਤੁਮੇ ਅੱਲਾ ਕੋ ਸੌਂਪਾ। ਵਾਹਿਗੁਰੂ ਅਬ ਜੰਗ ਕੀ ਹਿੰਮਤ ਤੁਮੇ ਬਖਸ਼ੇ, ਪਿਆਸੇ ਹੋ ਬਹੁਤ ਤੁਸੀਂ ਜਾਮ ਸ਼ਹਾਦਤ ਤੁਮੇ ਬਖਸ਼ੇ। ਤੇ ਕਹਿੰਦੇ ਨੇ ਜਬ ਫਤਿਹ ਗਜਾ ਕਰ ਗਏ ਜੁਝਾਰ ਥੇ ਰਣ ਮੈਂ। ਮੈਂ ਵਿੱਚੋਂ ਵਿੱਚੋਂ ਪੰਕਤੀਆਂ ਜਿਹੜੀਆਂ ਚੋਣਵੀਆਂ ਲੈ ਰਿਹਾ ਕਿਉਂਕਿ ਕਵਿਤਾਵਾਂ ਬੜੀਆਂ ਲੰਬੀਆਂ ਨੇ। ਤੇ ਕਹਿੰਦੇ ਨੇ ਕਿ ਜਬ ਫਤਿਹ ਗਜਾ ਕਰ ਗਏ ਜੁਝਾਰ ਥੇ ਰਨ ਮੈਂ, ਹਰ ਸ਼ੇਰ ਬਘੇਲਾ ਨਜ਼ਰ ਆਨੇ ਲਗਾ ਬਨ ਮੈਂ। ਤੇ ਦਸ ਵੀਸ ਕੋ ਜ਼ਖਮੀ ਕੀਆ, ਦਸ ਵੀਸ ਕੋ ਮਾਰਾ, ਇੱਕ ਹਮਲੇ ਮੈਂ ਇਸ ਨੇ ਇੱਕ ਦਸ ਵੀਸ ਕੋ ਮਾਰਾ। ਬਚ ਬਚ ਕੇ ਲੜੋ ਕਲਗੀਆਂ ਵਾਲੇ ਕੇ ਪਿਸਰ ਸੇ, ਉਧਰ ਵੈਰੀ ਕਹਿ ਰਹੇ ਆ ਆਪਣੇ ਇੱਕ ਦੂਜੇ ਨੂੰ ਕਿ ਇਹ ਵੀ ਕੋਈ ਘੱਟ ਨਹੀਂ, ਦਸ਼ਮੇਸ਼ ਦੇ ਪਿਤਾ ਤੋਂ ਬਚ ਕੇ ਜਰਾ ਲੜਾਈ ਕਰੋ ਤੇ ਆਪਣਾ ਬਚਾਅ ਰੱਖੋ। ਇਹ ਨੀਮਚਾ ਲਾਏ ਹੈ ਗੁਰੂ ਜੀ ਕੀ ਕਬਰ ਸੇ। ਕਹਿੰਦੇ ਨੇ ਇਹਦੇ ਕੋਲ ਜਿਹੜਾ ਸ਼ਸਤਰ ਹੈ ਨਾ, ਉਹ ਗੁਰੂ ਜੀ ਦੀ ਕਬਰ ਤੋਂ ਖਿੱਚ ਕੇ ਲਿਆਏ ਨੇ, ਉਹਨਾਂ ਨੇ ਇਹਨਾਂ ਨੂੰ ਬਖਸ਼ਿਸ਼ ਕੀਤਾ ਤੇ ਉਹਦੇ ਵਿੱਚ ਬੜੀ ਸ਼ਕਤੀ ਆ ਤੇ ਜਰਾ ਬਚਾ ਕੇ ਲੜੋ। ਇਤਨੇ ਮੈਂ ਖਦਮ ਖਦੰਬ ਆ ਕੇ ਲਗਾ ਆਏ ਹਾਏ ਜਿਗਰ ਮੈਂ। ਕਹਿੰਦੇ ਨੇ ਇਸੇ ਤਰ੍ਹਾਂ ਦੂਰੋਂ ਕੋਈ ਤੀਰ ਆਣ ਕੇ ਛਾਤੀ ਤੇ ਲੱਗਾ। ਥਾ ਤੀਰ ਕਲੇਜੇ ਮੈਂ ਜਾਂ ਕਾਟਾ ਗੁਲੇ ਤਰ ਮੈਂ। ਤੇ ਕੀ ਹੋਇਆ? ਤਾਰੀਖ ਜ਼ਮਾਨਾ ਹੁਆ ਸਤਿਗੁਰੂ ਕੀ ਨਜ਼ਰ ਮੈਂ। ਸਤਿਗੁਰੂ ਨੇ ਵੇਖਿਆ ਸਾਹਿਬਜ਼ਾਦੇ ਨੂੰ ਧਰਤੀ ਤੇ ਡਿੱਗਦਿਆਂ। ਤਿਵ ਆ ਕੇ ਗਿਰਾ ਲਖਤੇ ਜਿਗਰ ਲਖਤੇ ਜਿਗਰ ਪਰ। ਤੇ ਕਵੀ ਜੀ ਕਹਿ ਰਹੇ ਨੇ ਤੇ ਜਦੋਂ ਤੀਰ ਲੱਗਾ ਤੇ ਫਿਰ ਉਹ ਧਰਤੀ ਤੇ ਡਿੱਗਣ ਦੀ ਬਜਾਏ ਲਖਤੇ ਜਿਗਰ ਕਹਿੰਦੇ ਨੇ ਕਿ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਦੇ ਉੱਪਰ ਹੀ ਡਿੱਗ ਪਏ ਇੱਕੇ ਥਾਂ। ਤੇ ਕਿਆ ਗੁਜਰੀ ਹੈ ਇਸ ਵਕਤ ਕਹੂੰ ਕਹਾਂ ਪਿਦਰ ਪਰ। ਕਹਿੰਦੇ ਨੇ ਉਸ ਵੇਲੇ ਮੈਂ ਕੀ ਬਿਆਨ ਕਰ ਸਕਦਾ ਤੇ ਪਿਤਾ ਉੱਤੇ ਕੀ ਗੁਜ਼ਰੀ ਹੋਵੇਗੀ। ਕਬਜ਼ੇ ਮੈਂ ਮਿਆਨ ਤੇਗ ਕੇ ਫਿਰ ਹਾਥ ਉਠਾਇਆ। ਤੇ ਕਹਿੰਦੇ ਨੇ ਮਿਆਨ ਫੜ ਕੇ ਨਾ ਦੂਜੇ ਹੱਥ ਵਿੱਚ ਤੇ ਹੱਥ ਸੱਜਾ ਹੱਥ ਗੁਰੂ ਜੀ ਨੇ ਉੱਚਾ ਉਠਾਇਆ। ਸਤਿਗੁਰੂ ਨੇ ਵਹੀਂ ਸੇ ਸਹਿਤ ਸੇ ਸ਼ੁਕਰਾਨਾ ਵਜਾਇਆ। ਸਤਿਗੁਰੂ ਨੇ ਕਿ ਸ਼ੁਕਰ ਕੀਤਾ ਪਰਮਾਤਮਾ ਦਾ ਕਿ ਮੇਰਾ ਕਰਜ਼ਾ ਜਿਹੜਾ ਹੈ ਮੇਰੇ ਸਿਰ ਕਿਸ਼ਤਾਂ ਦੇ ਨਾਲ ਮੈਂ ਲਾਹ ਰਿਹਾ ਹਾਂ। ਰੂਹ ਫੂਕ ਦੀ ਗੋਬਿੰਦ ਨੇ ਔਲਾਦ ਘਟਾ ਕਰ। ਤੇ ਉਸ ਵੇਲੇ ਕਵੀ ਜੀ ਕਹਿੰਦੇ ਨੇ ਕਿ ਉਹ ਬੜੇ ਪ੍ਰਭਾਵਿਤ ਹੋਏ। ਇਹ ਪੰਕਤੀਆਂ ਬੜੀਆਂ ਕਾਬਲੇ ਗੌਰ ਨੇ। ਕਹਿੰਦੇ ਨੇ ਬਸ ਏਕ ਹਿੰਦ ਮੈਂ ਤੀਰਥ ਹੈ, ਬਸ ਏਕ ਹਿੰਦ ਮੈਂ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ। ਇੱਥੇ ਜੰਗ ਦੇ ਵਿੱਚ ਸਮਾਪਤੀ ਹੋ ਜਾਂਦੀ ਹੈ। ਹੁਣ ਅੱਗੇ ਜੋ ਛੋਟੇ ਸਤਿਗੁਰੂ ਮਹਾਰਾਜ ਸਾਹਿਬ ਜੀ ਫਿਰ ਅੱਗੇ ਜਾਂਦੇ ਨੇ ਤੇ ਉਸ ਇਤਿਹਾਸ ਤੋਂ ਫਿਰ ਮੁੜ ਕੇ ਸ਼ੁਰੂ ਕਰਾਂਗੇ। ਹੁਣ ਅੱਗੋਂ ਤੋਂ ਛੋਟ ਮਾਤਾ ਗੁਜਰੀ ਜੀ ਸਾਹਿਬਜ਼ਾਦੇ ਵਿਛੜ ਜਾਂਦੇ ਨੇ, ਉਹਨਾਂ ਦਾ ਇਤਿਹਾਸ ਤੁਸੀਂ ਜਾਣਦੇ ਆ। ਸੰਖੇਪ ਜਿਹੀ ਵਿਚਾਰ ਰੋਜ਼ ਕਰਿਆ ਕਰਾਂਗੇ ਕਿਵੇਂ ਉਹਨਾਂ ਦੇ ਨਾਲ ਗੁਜ਼ਰੀ।
ਅਤੇ ਉਹਨਾਂ ਨੇ ਸ਼ਹਾਦਤ ਦਾ ਜਾਮ ਪੀ ਕੇ ਅਤੇ ਪੂਰਨੇ ਪਾ ਕੇ ਸਾਨੂੰ ਦੇ ਗਏ ਨੇ। ਉਹਨਾਂ ਦੇ ਇਤਿਹਾਸ ਤੋਂ ਸਾਨੂੰ ਸਬਕ ਮਿਲਣਾ ਚਾਹੀਦਾ ਕਿ ਉਹਨਾਂ ਦੇ ਕੋਲ ਸਭ ਕੁਛ ਸੀ, ਕਿਲ੍ਹਾ ਸੀ, ਰਾਜ ਭਾਗ, ਸੋਨਾ ਚਾਂਦੀ, ਸਭ ਕੁਝ, ਇੱਜ਼ਤ ਮਾਣ। ਔਰੰਗਜ਼ੇਬ ਨੇ ਤਾਂ ਕਿਹਾ ਸੀ, ਤੁਸੀਂ ਖੁਦਾ ਦੇ ਬੰਦੇ ਹੋ, ਇੱਕ ਅਕਾਲ ਪੁਰਖ ਦੇ ਪੁਜਾਰੀ ਹੋ, ਅਤੇ ਤੁਸੀਂ ਇਹਨਾਂ ਦੀ ਮਦਦ ਨਾ ਕਰੋ ਜਿਹੜੇ ਬੁੱਤ ਪੂਜਦੇ ਨੇ, ਅਤੇ ਆਪਣਾ ਆਨੰਦ ਦੇ ਨਾਲ ਪ੍ਰਚਾਰ ਕਰੋ ਅਤੇ ਇਸ ਇਹਨਾਂ ਨੂੰ ਉੱਚਾ ਨਾ ਚੁੱਕੋ। ਪਰ ਗੁਰੂ ਸਾਹਿਬ ਜੀ ਨੇ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਦੁਨੀਆ ਦੇ ਦੁੱਖਾਂ ਨੂੰ ਸੁੱਖਾਂ ਵਿੱਚ ਬਦਲਣ ਵਾਸਤੇ ਸਾਰਾ ਪਰਿਵਾਰ ਵਾਰ ਦਿੱਤਾ। ਗੁਰਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।